ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਸੀਂ ਇਸ ਵੇਲੇ Manila ਦੇ ਵਿੱਚ ਆ, ਫਿਲਪਾਈਨ ਦੀ ਰਾਜਧਾਨੀ Manila. ਤੇ ਵੈਸੇ ਅਸੀਂ ਪੰਜਾਬੀ ਹਾਂ ਜਿਹੜੇ ਬਹੁ ਗਿਣਤੀ, ਉਹ Manila ਬਾਰੇ ਜਾਣਦੇ ਆ, ਫਿਲਪਾਈਨ ਦੇ ਬਾਰੇ ਸਾਨੂੰ ਘੱਟ ਪਤਾ ਹੁੰਦਾ। ਜਿਵੇਂ ਕਿ ਜਦੋਂ ਆਪਾਂ ਯੂ ਏ ਈ ਜਾਂਦੇ ਆ, ਯਾਨੀ ਕਿ ਯੂਨਾਈਟਿਡ ਅਰਬ ਅਮੀਰਾਤ, ਤੇ ਉੱਥੇ ਅਸੀਂ ਉਹਦੇ ਬਾਰੇ ਘੱਟ ਜਾਣਦੇ ਤੇ ਅਸੀਂ ਸਿਰਫ ਦੁਬਈ ਬਾਰੇ ਜਾਣਦੇ ਆ ਵੀ ਇਹ ਦੁਬਈ ਆ। ਸਾਡੇ ਨਜ਼ਰ ਦੇ ਵਿੱਚ ਦੁਬਈ ਇੱਕ ਦੇਸ਼ ਆ, ਜਦ ਕਿ ਦੁਬਈ ਇੱਕ ਸ਼ਹਿਰ ਆ। ਉਸੇ ਤਰੀਕੇ ਦੇ ਨਾਲ Manila ਇੱਕ ਦੇਸ਼ ਨਹੀਂ, Manila ਇੱਕ ਸ਼ਹਿਰ ਆ, ਰਾਜਧਾਨੀ ਆ ਫਿਲਪਾਈਨ ਦੀ। ਤੇ ਅਸੀਂ ਇੱਥੇ ਆਏ ਆ, ਸਾਡੇ ਬਹੁਤ ਨੇੜਲੇ ਪਰਿਵਾਰਕ ਮੈਂਬਰ ਨੇ ਜਿਹੜੇ ਬਹੁਤ ਗੂੜ੍ਹੇ ਮਿੱਤਰ ਜਿਹੜੇ ਕੇਵਲ ਸਿੰਘ ਸੰਘਾ ਸਾਹਿਬ, ਜਿਹੜੇ ਕਿ ਕੋਰੇਵਾਲਾ ਪਿੰਡ ਦੇ ਰਹਿਣ ਵਾਲੇ ਆ, ਉਹ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਉਹਨਾਂ ਦੇ ਬਹੁਤ ਨੇੜਲੇ ਸੰਗੀ ਸਾਥੀ ਜਿਹੜੇ, ਉਹਨਾਂ ਨੇ ਸਾਨੂੰ ਇੱਥੇ ਬੁਲਾਇਆ। ਤੇ ਇੱਥੇ ਆ ਕੇ ਲੱਗਿਆ ਨਹੀਂ ਕਿ ਅਸੀਂ ਕਿਸੇ ਬਾਹਰਲੀ ਥਾਂ ਤੇ ਆਏ ਆ, ਕਿਉਂਕਿ ਘਰਾਂ ਤੋਂ ਲੈ ਕੇ, ਸੜਕਾਂ ਤੋਂ ਲੈ ਕੇ, ਆਲੇ ਦੁਆਲੇ ਤੋਂ ਲੈ ਕੇ ਤੇ ਕੰਮ ਦੇ ਢੰਗਾਂ ਤੋਂ ਲੈ ਕੇ ਸਾਰਾ ਕੁਝ ਉਵੇਂ ਹੀ ਆ ਜਿਵੇਂ ਆਪਾਂ ਮੋਹਾਲੀ ਚਲੇ ਜਾਈਏ, ਜਿਵੇਂ ਆਪਾਂ ਪਟਿਆਲੇ ਦੀ ਕਿਸੇ ਸੜਕ ਤੇ ਫਿਰਦੇ ਹੋਈਏ, ਜਿਵੇਂ ਅਸੀਂ ਚੰਡੀਗੜ੍ਹ ਦੇ ਵਿੱਚ ਵੜ ਜਾਈਏ ਜਾਂ ਕਿਸੇ ਵੀ ਹੋਰ ਸ਼ਹਿਰ ਦੇ ਵਿੱਚ ਜਾਈਏ। ਪਰ ਹਾਂ, ਕੁਝ ਗੱਲਾਂ ਜ਼ਰੂਰ ਆ ਜੀ ਕਿ ਜਿਵੇਂ ਆਪਾਂ ਕਹਿੰਦੇ ਵੀ ਪੰਜਾਬ ਦੇ ਵਿੱਚੋਂ ਪੰਜਾਬੀ ਖਤਮ ਨਾ ਹੋ ਜਾਵੇ, ਆਪਾਂ ਫਿਕਰ ਪ੍ਰਗਟਾਉਂਦੇ ਆ, ਉਵੇਂ ਇੱਥੋਂ ਦੀ ਜਿਹੜੀ ਨੈਸ਼ਨਲ ਲੈਂਗੁਏਜ ਹੈ, ਜਿਹੜੀ ਜਿਹੜੀ ਰਾਸ਼ਟਰੀ ਬੋਲੀ ਆ, ਭਾਸ਼ਾ, ਉਹ ਹੈਗੀ ਜੀ ਤਗਾਲੋ ਫਿਲਪਾਈਨ ਦੀ। ਤੇ ਇਹਨਾਂ ਨੇ ਮੈਨੂੰ ਦੱਸਿਆ ਜੀ ਕਿ ਤਗਾਲੋ ਨੂੰ ਵੀ ਇੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਖਤਰਾ, ਕਿਉਂਕਿ ਇਹਨੂੰ ਰੋਮਨ ਦੇ ਵਿੱਚ ਲਿਖਿਆ ਜਾਂਦਾ। ਜਿਵੇਂ ਆਪਾਂ ਕਹਿੰਦੇ ਵੀ ਕੀ ਹਾਲ ਹੈ, ਪਰ ਜਦੋਂ ਆਪਾਂ ਲਿਖਦੇ ਹਾਂ ਉਦੋਂ ਕਈ ਵਾਰੀ K I H A A L ਹਾਲ, ਐਚ ਏ ਆਈ ਹੈ, ਜਿਵੇਂ ਆਪਾਂ ਇਉਂ ਲਿਖਦੇ ਹਾਂ, ਉਵੇਂ ਇਹ ਤਗਾਲੋ ਬੋਲਦੇ ਆ, ਪਰ ਲੇਖਣੀ ਦੇ ਵਿੱਚ, ਸਕੂਲੀ ਸਿਸਟਮ ਦੇ ਵਿੱਚ, ਪ੍ਰਬੰਧਾਂ ਦੇ ਵਿੱਚ ਇੱਥੇ ਇੰਗਲਿਸ਼ ਦੀ, ਹੁਣ ਅੰਗਰੇਜ਼ੀ ਦੀ ਭਰਮਾਰ ਇੱਥੇ ਵੀ ਆ। ਸੋ ਮਤਲਬ ਇਹ ਹੈ ਜੀ ਕਿ ਹਰ ਦੇਸ਼ ਦੀਆਂ ਤੇ ਹਰ ਸ਼ਹਿਰ ਦੀਆਂ ਆਪੋ ਆਪਣੀਆਂ ਚੁਣੌਤੀਆਂ। ਅਗਲੀ ਗੱਲ ਹੈ ਕਿ ਜਦੋਂ ਵੀ ਅਸੀਂ ਕਿਸੇ ਕੋਲੇ ਗੱਲ ਕਰਦੇ ਕਿ Manila ਚੱਲੇ ਆ, Manila ਰਹਿੰਦੇ ਆ, Manila ਜਾਵਾਂਗੇ, ਤਾਂ ਉਹ ਬੰਦਾ ਕਹਿੰਦਾ ਅੱਛਾ, ਜਿੱਥੇ ਬੰਦੇ ਨੂੰ ਗੋਲੀ ਮਾਰ ਦਿੰਦੇ ਆ, ਜਿੱਥੇ ਪੰਜਾਬੀਆਂ ਦੇ ਮਰਨ ਦੀਆਂ ਖਬਰਾਂ ਬਹੁਤ ਸਾਰੀਆਂ ਆਉਂਦੀਆਂ। ਹਰ ਥਾਂ ਦੇ ਉੱਤੇ ਬਹੁਤ ਕੁਝ ਚੰਗਾ ਜਾਂ ਮਾੜਾ ਵਾਪਰਦਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਥਾਂ ਕੁੱਲ ਵਰਤਾਰੇ ਦੇ ਤੌਰ ਤੇ ਹੀ ਉਹੋ ਜਿਹੀ ਆ। ਹੁਣ ਜਦੋਂ ਦੇ ਅਸੀਂ ਆਏ ਆ, ਅਸੀਂ ਬਾਈ ਜੀ ਨੂੰ ਇਹੀ ਪੁੱਛਦੇ ਆ ਵੀ ਯਾਰ ਗੋਲੀ ਵੱਜਣ ਦੀਆਂ ਬੜੀਆਂ ਖਬਰਾਂ ਇੱਥੋਂ ਆਉਂਦੀਆਂ ਵੀ ਬੰਦੇ ਨੇ ਬੰਦੇ ਨੂੰ ਮਾਰਤਾ, ਕੀ ਕਾਰਨ ਆ ਵੀ ਪੰਜਾਬੀ ਇੰਨੇ ਕਤਲ ਕਿਉਂ ਕੀਤੇ ਜਾਂਦੇ ਇੱਥੇ? ਇਹ ਬਾਈ ਜੀ ਕਹਿੰਦੇ ਵੀ ਨਹੀਂ, ਇਹ ਵੱਖੋ ਵੱਖਰੇ ਥਾਵਾਂ ਦੇ ਉੱਤੇ ਵੱਖੋ ਵੱਖਰੇ ਕਾਰਨ ਹੋ ਸਕਦੇ ਆ। ਇਹ ਕਹਿੰਦੇ ਵੀ ਦੇਖੋ, ਅਸੀਂ ਇੱਥੇ ਦੇਖਿਆ ਜਦੋਂ ਤੋਂ ਰਹਿੰਦੇ ਆ, ਬਾਈ ਤੇਈ ਸਾਲ ਤੋਂ ਤਾਂ ਇਹ ਇੱਥੇ ਰਹਿੰਦੇ, ਕੋਰੇਵਾਲਾ ਪਿੰਡ ਤੋਂ ਆ ਕੇ ਆਉਣ ਜਾਣ ਲੱਗਾ ਰਹਿੰਦਾ। ਕਈ ਬੰਦੇ ਪੈਂਤੀ, ਅਠੱਤੀ, ਚਾਲੀ, ਪੰਜਾਹ ਸਾਲ ਤੋਂ ਵੀ ਇੱਥੇ ਰਹਿੰਦੇ ਆ, ਕਈ ਨਵੇਂ ਵੀ ਆਏ ਆ। ਉਹ ਕਹਿੰਦੇ ਵੀ ਇੱਥੇ ਹੈਗਾ ਜੀ ਨੱਬੇ ਫੀਸਦੀ ਤੋਂ ਵੱਧ ਪੰਜਾਬੀਆਂ ਦਾ ਕੰਮ ਫਾਈਨਾਂਸ ਦਾ, ਪੈਸੇ ਦੇਣੇ ਤੇ ਕਿਸ਼ਤਾਂ ਰਾਹੀਂ ਲੈਣੇ। ਤੇ ਹੁਣ ਜਾਂ ਤਾਂ ਆਪਸ ਦੇ ਵਿੱਚ ਮੁਕਾਬਲੇ ਦੀ ਭਾਵਨਾ ਵੀ ਹੁੰਦੀ, ਕੰਪੀਟੀਸ਼ਨ, ਜਿਵੇਂ ਕਿ ਅਸੀਂ ਪੰਜਾਬ ਦੇ ਵਿੱਚ ਕਰਦੇ ਤੇ ਇੱਕ ਦੂਜੇ ਤੇ ਲੱਗਣਾ ਸ਼ੁਰੂ ਕਰ ਦਿੰਦੇ ਆ। ਜਾਂ ਦੂਜਾ ਕਾਰਨ ਇਹਦੇ ਪਿੱਛੇ ਕਹਿੰਦੇ ਵੀ ਇਹ ਵੀ ਹੋ ਜਾਂਦਾ ਵੀ ਆਪਾਂ ਕਿਸੇ ਤੋਂ ਥੋੜ੍ਹਾ ਜਿਹਾ ਜ਼ਬਰਦਸਤੀ ਪੈਸੇ ਲੈਂਦੇ ਆ ਵੀ ਭਾਈ ਪੈਸੇ ਦੇ, ਉਹਦੇ ਕੋਲੇ ਹੈ ਨਹੀਂ ਤੇ ਫਿਰ ਉਹ ਖਾਰ ਰੱਖਣ ਲੱਗ ਜਾਂਦਾ। ਉਹ ਜਿਵੇਂ ਮਨ ਦੇ ਵਿੱਚ ਭਾਵਨਾ ਹੋਵੇ ਤੇ ਇੱਦਾਂ ਦੀਆਂ ਕੁਝ ਏਕੜ ਦੁੱਕੜ ਘਟਨਾਵਾਂ ਵਾਪਰਦੀਆਂ। ਜਦੋਂ ਇਹਨਾਂ ਨੇ ਮੈਨੂੰ ਇਹ ਗੱਲ ਦੱਸੀ ਤੇ ਫਿਰ ਮੈਂ ਨੈੱਟ ਤੇ ਦੇਖਿਆ ਕਿ ਜਲੰਧਰ ਦੇ ਵਿੱਚ ਸੁੱਤੇ ਪਏ ਦੋ ਦੋਸਤਾਂ ਦੇ ਉੱਤੇ ਇੱਕ ਬੰਦੇ ਨੇ ਆ ਕੇ ਗੋਲੀਆਂ ਵਰ੍ਹਾਈਆਂ ਤੇ ਕਤਲ ਕਰਤਾ।
ਹੁਣ ਉੱਥੇ ਤਾਂ Manila ਨਹੀਂ ਸਾਣੀ, ਜਾਣੀ ਕਿ ਸਾਡੇ ਆਂਢ ਗੁਆਂਢ ਦੇ ਵਿੱਚ ਵੀ ਕਿੱਥੇ ਕੀ ਵਾਪਰ ਜੇ ਇਹ ਮਿੰਟ ਸਕਿੰਟ ਦੇ ਵਿੱਚ ਪਤਾ ਨਹੀਂ ਲੱਗਦਾ। ਸੋ ਮੇਰੇ ਮਨ ਦੇ ਵਿੱਚ ਸੀ ਮੈਂ ਕੁਝ ਗੱਲਾਂ ਜਾਣਾਂ। ਬਾਈ ਜੀ ਇਸ ਵੇਲੇ ਗੱਡੀ ਚਲਾ ਰਹੇ ਆ ਕੇਵਲ ਸਿੰਘ ਸੰਘਾ ਸਾਹਿਬ, ਤੇ ਅਸੀਂ ਚੱਲੇ ਜੀ ਗੁਰੂ ਘਰ ਦੇ ਵਿੱਚ, ਅੱਜ ਇੱਥੇ ਨਗਰ ਕੀਰਤਨ ਆ, ਤੇ ਇਹਨਾਂ ਨੇ ਮੈਨੂੰ ਕੁਝ ਗੱਲਾਂ ਸਿਖਾਈਆਂ ਤੇ ਇਹ ਕਹਿੰਦੇ ਵੀ ਭਾਈ ਇਹਨੂੰ ਤਗਾਲੋ ਦੇ ਵਿੱਚ ਆਹ ਕਹਿੰਦੇ ਆ, ਇਹਨੂੰ ਤਗਾਲੋ 'ਚ ਆਹ ਕਹਿੰਦੇ ਆ, ਤੇ ਮੈਂ ਕੁਝ ਕੁ ਸਿੱਖਣ ਦੀ ਕੋਸ਼ਿਸ਼ ਕਰੀ ਜਾਂਦਾ। ਬਾਈ ਜੀ ਕੀ ਹਾਲ ਨੇ, ਠੀਕ ਠਾਕ ਹੋ?
ਹਾਂਜੀ ਬਾਈ ਜੀ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ ਬਸ।
ਤੁਹਾਨੂੰ ਇੱਕੀ ਬਾਈ ਸਾਲ ਹੋ ਗਏ ਆਇਆਂ ਨੂੰ।
ਹਾਂਜੀ, ਆਲਮੋਸਟ ਇੱਕੀ ਕੁ ਸਾਲ ਹੋ- ਹੋਣ ਵਾਲੇ ਹੀ ਆ ਬਸ।
ਇੱਕੀ ਸਾਲ ਪਹਿਲਾਂ ਕੇਵਲ ਸਿੰਘ ਹੋਰਾਂ ਨੇ ਕੀ ਮਹਿਸੂਸ ਕੀਤਾ ਇੱਥੇ ਤੇ ਇੱਕੀ ਸਾਲ ਬਾਅਦ ਕੀ?
ਜਦੋਂ ਨਵੇਂ ਨਵੇਂ ਆਈਏ ਕਿਤੇ ਵੀ ਆਪਾਂ ਜਾਂਦੇ ਆ ਬਾਹਰ, ਤੇ ਪਹਿਲਾਂ ਪਹਿਲਾਂ ਔਕੜਾਂ ਦਾ ਸਾਹਮਣਾ ਤਾਂ ਕਰਨਾ ਹੀ ਪੈਂਦਾ ਜੀ, ਕਿਉਂਕਿ ਆਪਣੀ ਬੋਲੀ ਹੋਰ, ਆਪਣਾ ਸੱਭਿਆਚਾਰ ਹੋਰ, ਆਪਣੇ ਪਹਿਰਾਵੇ ਹੋਰ।
ਹੂੰ ਹੂੰ
ਇੱਥੇ ਆ ਕੇ ਇੱਕਦਮ ਚੇਂਜ ਹੋਣਾ ਇੱਕ ਬਹੁਤ ਵੱਡੀ ਚੁਣੌਤੀ ਹੁੰਦੀ ਹੈ।
ਹੂੰ ਹੂੰ
ਇਹਨਾਂ ਲੋਕਾਂ ਨਾਲ ਗੱਲਬਾਤ ਕਰਨੀ, ਇਹਨਾਂ ਦੀ ਇਹਨਾਂ ਨੇ ਆਪਣੀ ਲੈਂਗੁਏਜ ਬੋਲਣੀ, ਆਪਾਂ ਆਪਣੀ ਲੈਂਗੁਏਜ ਬੋਲਦੇ ਬੋਲਦੇ ਆਏ, ਤੇ ਔਖਾ ਤਾਂ ਲੱਗਣਾ ਹੀ ਲੱਗਣਾ ਇੱਥੇ ਆ ਕੇ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਹੌਲੀ ਹੌਲੀ ਮਾੜਾ ਮੋਟਾ ਇੰਗਲਿਸ਼ ਦਾ ਵਿੱਚ ਸ਼ਬਦ ਵਰਤਣਾ, ਕੋਈ ਕਿਵੇਂ ਕੋਈ ਕਿਵੇਂ, ਆਪਦੇ ਜਿਹੜੇ ਪਹਿਲਾਂ ਆਏ ਸੀ ਉਹਨਾਂ ਨੇ ਦੱਸਣਾ ਵੀ ਇਹਨੂੰ ਆਹ ਕਹਿੰਦੇ ਆ, ਜਿਵੇਂ ਤੁਹਾਨੂੰ ਅੱਜ ਅਸੀਂ ਦੱਸ ਰਹੇ ਹਾਂ।
ਹੂੰ
ਫਿਰ ਹੌਲੀ ਹੌਲੀ ਰੂਟੀਨ ਬਣਦਾ ਗਿਆ ਬਣਦਾ ਗਿਆ, ਤੇ ਹੁਣ ਤਾਂ ਐਂ ਲੱਗਦਾ ਵੀ ਜਿਵੇਂ ਸਾਡੀ ਆਪਦੀ ਬੋਲੀ ਹੁੰਦੀ ਹੈ, ਉਵੇਂ ਬੋਲ ਲਈਦੀ ਹੈ।
ਹੂੰ ਤੇ ਇੱਕ ਗੱਲ ਬਾਈ ਜੀ ਕਿ ਜਿਹੜੇ ਪੰਜਾਬੀ ਇੱਥੇ ਆਉਂਦੇ ਆ, ਹੁਣ ਵੀ ਆਉਂਦੇ ਆ, ਪਹਿਲਾਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਵੱਖ-ਵੱਖ ਤਰੀਕਿਆਂ ਦੇ ਨਾਲ, ਤੇ ਪਰ Manila ਜਿਹੜਾ ਜਾਂ ਫਿਲਪਾਈਨ ਦੇ ਇਹ ਹਿੱਸੇ ਜਿਹੜੇ ਇਹ ਦੁਨੀਆ ਦੇ ਨਕਸ਼ੇ ਦੇ ਉੱਤੇ ਉਵੇਂ ਨਹੀਂ ਉੱਭਰੇ ਜਿਵੇਂ Canada, America, New Zealand, Dubai ਵੀ ਕਹਿ ਲਈਏ, ਹੋਰ ਵੱਖ-ਵੱਖ ਥਾਵਾਂ ਕਹਿ ਲਈਏ, ਉਹਦਾ ਕਾਰਨ ਕੀ ਮੰਨਦੇ ਹੋ?
ਦੇਖੋ ਜੀ, ਇਹ ਤਾਂ ਹੁਣ ਇੱਥੇ ਜਿਹੜਾ ਸਾਡਾ ਕਾਰੋਬਾਰ ਆ, ਤੁਹਾਨੂੰ ਪਤਾ ਹੀ ਹੈ, ਸਾਡਾ ਕਾਰੋਬਾਰ ਤਾਂ ਫਾਈਨੈਂਸ ਦੇ ਸਾਰੇ ਜਿੰਨੇ ਵੀ ਆਪਣਾ ਪੰਜਾਬੀ ਭਾਈਚਾਰਾ ਹੁੰਦਾ।
ਹੂੰ
ਤੇ ਮੈਨੂੰ ਤਾਂ ਇੱਥੇ ਆਉਣ ਲੱਗਿਆ ਵੀ ਆਪਣੇ ਦੇਸ਼ ਨਾਲੋਂ ਦੇਸ਼ ਤਰੱਕੀ 'ਚ ਵੀ ਹੈ।
ਹੂੰ
ਹਾਲਾਂਕਿ ਕਹਿੰਦੇ ਆ ਵੀ ਸੁਣੀਦਾ, ਸਰਚ ਵੀ ਮਾਰੀਦੀ ਆ, ਆਪਾਂ ਕਹਿ ਦਿੰਦੇ ਆ ਵੀ ਫਿਲੀਪੀਨ ਬਹੁਤ ਗਰੀਬ ਹੈ, ਲੋਕ ਗਰੀਬ ਹੈ, ਬਹੁਤ ਗਰੀਬ ਹੈ, ਆਪਣੇ ਨਾਲੋਂ ਵੀ ਜ਼ਿਆਦਾ ਗਰੀਬੀ ਹੈਗੀ ਇੱਥੇ, ਕੋਈ ਸ਼ੱਕ ਨਹੀਂ।
ਹੂੰ ਹੂੰ
ਪਰ ਅਸੀਂ ਇੱਥੇ ਵਿਕਾਸ ਵੇਖੀਏ, ਸੜਕਾਂ ਵੇਖੀਏ ਇੱਥੋਂ ਦੀਆਂ, ਜਾਂ ਹੋਰ ਆਪਾਂ ਕਈ ਥਾਵਾਂ ਜਿਵੇਂ ਸ਼ਹਿਰ ਦੇ ਕੋਈ ਸ਼ਹਿਰ ਦਾ ਵਾਤਾਵਰਨ ਵੇਖੀਏ, ਸ਼ਹਿਰ ਦੀ ਸਫਾਈ ਦੇਖੀਏ, ਤੇ ਆਪਣੇ ਮੁਕਾਬਲੇ ਬਹੁਤ ਜ਼ਿਆਦਾ ਇੱਥੇ ਵਧੀਆ।
ਪਰ ਬਾਈ ਜੀ ਇੱਕ ਹੋਰ ਸਵਾਲ ਆ ਵੀ ਤੁਸੀਂ ਇੱਥੇ ਪੈਸੇ ਦੇਣ ਦਾ ਕੰਮ ਕਰਦੇ ਹੋ, ਫਾਈਨਾਂਸ ਦਾ, ਜਾਂ ਬਹੁਤ ਸਾਰੇ ਪੰਜਾਬੀ ਹੋਰ ਵੀ ਇਹੀ ਕੰਮ ਕਰਦੇ ਆ, ਪਰ ਆਪਣੇ ਉੱਥੇ ਪੈਸੇ ਮਰ ਜਾਂਦੇ, ਫਾਈਨਾਂਸ ਵਾਲੇ ਉੱਥੇ ਇਹ ਸੋਚਦੇ ਵੀ ਪੱਚੀ ਤੋਂ ਲੈ ਕੇ ਤੀਹ ਫੀਸਦੀ ਪੈਸੇ ਸਾਡੇ ਮਰ ਹੀ ਜਾਣੇ ਆ, ਉਹ ਇਹ ਗੱਲ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਗੱਲ ਸੱਚੀ ਵੀ ਆ, ਕਈ ਬੰਦੇ ਹੁੰਦਿਆਂ ਸੁੰਦਿਆਂ ਵੀ ਮੁੱਕਰ ਜਾਂਦੇ ਆ, ਅਸਟਾਮ ਤੇ ਲਿਖੇ ਦਾ ਵੀ ਕੋਈ ਮੁੱਲ ਨਹੀਂ।
ਗਵਾਹ ਬਿਠਾਇਆਂ ਦਾ ਕੋਈ ਮੁੱਲ ਨਹੀਂ, ਉੱਥੇ ਖਾਲੀ ਚੈੱਕ ਤੇ ਸਾਈਨ ਕਰਾਉਨੇ ਆਪਾਂ, ਫਿਰ ਜੇਕਰ ਨਹੀਂ ਬੰਦਾ ਪੈਸੇ ਦਿੰਦਾ ਚੈੱਕ ਦੇ ਬਾਰੇ ਆਪਾਂ ਕੇਸ ਪਾਉਨੇ ਆ, ਫਿਰ ਕਈ ਸਾਲ ਉਧਰ ਨਿਕਲ ਜਾਂਦੇ ਆ। ਤੁਹਾਡੇ ਇੱਥੇ ਜ਼ੁਬਾਨ ਦੇ ਸਿਰ ਤੇ ਚੱਲਦਾ, ਨਾ ਕੋਈ ਲਿਖਤ ਪੜਤ ਕਰਦੇ ਤੁਸੀਂ। ਤੁਸੀਂ ਮੈਨੂੰ ਪੈਸੇ ਦਿੱਤੇ, ਇਹ ਮੇਰੀ ਜ਼ਿੰਮੇਵਾਰੀ ਆ, ਇਹ ਮੇਰਾ ਆਪਣਾ ਨਿੱਜ ਆ ਕਿ ਮੈਂ ਉਹ ਮੁੱਕਰਦਾ ਕਿ ਮੈਂ ਉਹ ਦਿੰਨਾ। ਫਿਰ ਇਹ ਕਾਰੋਬਾਰ ਚੱਲੀ ਕਿਵੇਂ ਜਾਂਦਾ? ਨਾ ਕੋਈ ਲਿਖਤ, ਨਾ ਪੜਤ, ਨਾ ਚੈੱਕ ਖਾਲੀ ਲੈਣਾ, ਨਾ ਅਸਟਾਮ ਤੇ ਲਿਖਿਆ, ਇਹ ਕਿਵੇਂ ਚੱਲਦਾ?
ਇਹ ਤਾਂ ਜੀ ਬਸ ਫਿਰ ਆਪਾਂ ਇਹ ਕਹਿ ਸਕਦੇ ਵੀ ਇੱਥੋਂ ਦੇ ਲੋਕ ਤਕਰੀਬਨ ਮੰਨ ਕੇ ਚੱਲੋ ਪਚਾਨਵੇਂ ਪਰਸੈਂਟ ਹੀ ਕਵਾਂਗੇ ਅਸੀਂ ਤਾਂ ਵੀ ਚੰਗੇ ਆ, ਕਿਉਂਕਿ ਨਾ ਤਾਂ ਕੋਈ ਸਾਡੀ ਲਿਖਤ ਆ, ਨਾ ਕੋਈ ਪੜ੍ਹਤ ਆ।
ਹੂੰ
ਅਸੀਂ ਤੁਰੇ ਜਾਂਦੇ ਹਾਂ, ਜਾਂ ਦੁਕਾਨ 'ਤੇ ਜਾ ਕੇ ਪੁੱਛ ਲੈਣਾ, ਘਰ 'ਚ ਕਿਸੇ ਦੇ ਪੁੱਛ ਲੈਣਾ ਵੀ ਤੁਹਾਨੂੰ ਪੈਸੇ ਚਾਹੀਦੇ ਆ। ਜੇ ਉਹਨਾਂ ਨੇ ਕਹਿਣਾ ਹਾਂ ਸਾਨੂੰ ਚਾਹੀਦੇ ਆ, ਤੇ ਚਲੋ ਅਸੀਂ ਡੀਲ ਕਰ ਲੈਣੀ ਜਿਵੇਂ ਵੀ ਸਾਡੀ ਹੋਈ, ਤੇ ਉਹ ਪੈਸੇ ਦੇਈ ਜਾਂਦੇ ਆ।
ਹੂੰ ਹੂੰ ਜਿਹੜਾ ਪੰਜ ਬਟਾ ਛੇ ਤੁਸੀਂ ਕੀ ਕਹਿੰਦੇ ਹੁੰਦੇ ਆ?
ਇਹ ਤਾਂ ਉਹ ਹੈ ਜੀ, ਇੱਥੇ ਹੁਣ ਜਿਵੇਂ ਆਪਾਂ ਜਿਵੇਂ ਆਪਾਂ ਕਿਸੇ ਨੂੰ ਪੰਜ ਹਜ਼ਾਰ ਦੇਣਾ ਤੇ ਉਹ ਆਪਾਂ ਹਜ਼ਾਰ ਲਿਖ ਦੇਣਾ, ਉਹ ਡੀਲ ਅੱਡ ਓਡੀ ਕੋਈ ਸੱਠਾਂ ਦਿਨਾਂ ਦੇ ਵਿੱਚ ਸੌ ਸੌ ਕਰਕੇ ਦੇਵੇ, ਕੋਈ ਪੰਜਾਹ ਦਿਨਾਂ 'ਚ ਦੇਵੇ, ਕੋਈ ਚਾਲੀਆਂ ਦਿਨਾਂ 'ਚ ਦੇਵੇ, ਉਸ ਹਿਸਾਬ ਨਾਲ ਕੈਲਕੂਲੇਸ਼ਨ ਕਰ ਲਈਦਾ ਤੇ ਬਸ ਐਂ ਚੱਲੀ ਜਾਂਦਾ।
ਪੰਜ ਛੇ। ਹਾਂ ਹੂੰ ਮਰਦੇ ਕਿੰਨੇ ਪੈਸੇ ਆ?
ਹਾਂ, ਮਰ ਵੀ ਜਾਂਦੇ ਆ ਜੀ, ਬਸ ਕਹਿ ਸਕਦੇ ਹਾਂ ਆਪਾਂ ਵੀ ਪਰਸੈਂਟੇਜ ਦੇ ਹਿਸਾਬ ਨਾਲ ਕਈ ਵਾਰੀ ਤਾਂ ਵੱਧ ਵੀ ਮਰ ਜਾਂਦੇ ਆ।
ਪਰਸੈਂਟੇਜ ਕਿੰਨੀ ਮੰਨਦੇ ਹੋ ਵੀ ਭਾਈ?
ਕਈ ਵਾਰੀ ਜਿਵੇਂ ਮਹੀਨੇ ਦੇ ਵਿੱਚ ਆਪਾਂ ਕੋਈ ਪੰਜ ਸੱਤ ਗਾਹਕਾਂ ਚੱਲ ਵਿੱਚੋਂ ਮਤਲਬ ਜਵਾਬ ਦੇ ਗਈਆਂ, ਤੇ ਕਈ ਕਈ ਕੋਈ ਇਹੋ ਜਿਹਾ ਮਹੀਨਾ ਵੀ ਹੁੰਦਾ ਜਿਹਦੇ ਵਿੱਚ ਨਹੀਂ, ਚੱਲ ਵੀ ਕੰਮ ਚੱਲੀ ਜਾਂਦਾ।
ਪਰ ਤੁਸੀਂ ਗੱਲ ਦੱਸਦੇ ਸੀ ਵੀ ਜਿਹੜੇ ਟੱਬਰ ਨੂੰ ਪੈਸੇ ਦਿੱਤੇ ਸੀ ਤੇ ਚਾਰ ਕੁ ਸਾਲਾਂ ਬਾਅਦ ਉਹਨਾਂ ਨੂੰ ਫੇਰਦੇ ਬੈਠੇ ਵੀ ਤੁਹਾਡੇ ਚਿਹਰਾ ਚੇਤੇ ਨਹੀਂ ਰਿਹਾ।
ਹੂੰ ਹਾਂ, ਇਹ ਤਾਂ ਹੋ ਜਾਂਦਾ ਕਈ ਵਾਰੀ, ਜਿਵੇਂ ਕੋਈ ਕੋਈ ਗਾਹਕ ਹੁੰਦਾ ਉਹ ਪੈਸੇ ਲੈ ਕੇ ਮੁੱਕਰ ਜਾਂਦਾ ਵੀ ਨਹੀਂ ਦਿੰਦਾ, ਮੁੜ ਕੇ ਚਲੋ ਫਿਰ ਜਾਣਾ ਛੱਡ ਦਈਦਾ ਵੀ ਹੁਣ ਵਾਰ-ਵਾਰ ਅਗਲੇ ਦੇ ਘਰੇ ਕੀ ਜਾਣਾ ਜੋ ਦੇਣੇ ਹੀ ਨਹੀਂ ਇਹਨੇ, ਹਨਾ।
ਹਾਂ ਹਾਂ
ਉਹ ਫਿਰ ਪੰਜਾਂ ਚੌਂ ਸਾਲਾਂ ਬਾਅਦ ਕਿਤੇ ਨਾ ਕਿਤੇ ਕੁਦਰਤੀ ਫਿਰ ਉਹ ਘਰ ਬਦਲ ਲੈਂਦਾ, ਦੂਜੇ ਥਾਂ ਜਾ ਵੜਿਆ, ਉੱਥੇ ਜਾ ਕੇ ਉਹਨੇ ਫੇਰ ਮੰਗ ਲਏ, ਉਦੋਂ ਨੂੰ ਚਿਹਰਾ ਚੂਰਾ ਭੁੱਲ ਜਾਈਦਾ, ਫੇਰ ਦੇ ਦਈਦਾ। ਜਦੋਂ ਦਸ ਕੁ ਪੰਦਰਾਂ ਕੁ ਦਿਨ ਦੇਖੀਦਾ ਵੀ ਯਾਰ ਇਹ ਤਾਂ ਐਂ ਲੱਗਦਾ ਵੀ ਉਹ ਅੱਗੇ ਵੀ ਆਪਾਂ ਦਿੱਤੇ, ਫਿਰ ਹੌਲੀ ਹੌਲੀ ਦਿਮਾਗ ਨੂੰ ਲਿਆਈਦਾ ਉੱਥੇ, ਫਿਰ ਵਾਕਿਆ ਹੁੰਦਾ ਵਾਕਿਆ ਯਾਰ ਉਹ ਹੈ ਇਹ, ਉਹ ਫਿਰ ਉਹ ਫਿਰ ਵੀ ਭੱਜ ਜਾਂਦਾ ਕਈ ਵਾਰੀ, ਦੋਹਰੀ ਵਾਰ ਵੀ ਭੱਜ ਜਾਂਦਾ।
ਹਾਂ ਅੱਛਾ ਅੱਛਾ, ਫਿਰ ਦੋਹਰੀ ਵਾਰ ਭੱਜਿਆ ਉਹ। ਹਾਂ, ਤੇ ਬਾਈ ਜਿਹੜੀਆਂ ਅਸੀਂ ਖਬਰਾਂ ਸੁਣਦੇ ਆ, ਮੈਨੂੰ ਵੀ ਹੁਣ ਜਦੋਂ ਜਿਵੇਂ ਜਿਵੇਂ ਸਾਡੇ ਭੈਣਾਂ ਵੀਰਾਂ ਨੂੰ ਪਤਾ ਲੱਗਦਾ ਮੈਂ ਤੁਹਾਡੇ ਵੱਲ ਆਇਆ ਹੋਇਆ, ਉਹ ਆਂਦੇ ਵੀ ਇਸ ਸਵਾਲ ਦਾ ਉੱਤਰ ਲੈ ਕੇ ਆਇਓ ਵੀ Manila ਦੇ ਵਿੱਚ ਫਿਲਪਾਈਨ ਦੇ ਵੱਲ ਲੋਕਾਂ ਦੇ ਕਤਲ ਇੰਨੇ ਕਿਉਂ ਹੁੰਦੇ?
ਹਾਂਜੀ,
ਪੰਜਾਬੀਆਂ ਦੇ ਬਾਰੇ ਇਹੀ ਖਬਰਾਂ ਆਉਂਦੀਆਂ, ਕੁਦਰਤੀ ਮੌਤ ਵਾਲੀਆਂ ਵੀ ਚਲੋ ਹਰ ਥਾਂ ਤੇ ਹੁੰਦੀ ਆ, ਪਰ ਕਤਲ ਕਰਤਾ, ਗੋਲੀ ਮਾਰਤੀ, ਗੋਲੀ ਮਰਵਾਤੀ, ਮੋਟਰਸਾਈਕਲ ਤੇ ਜਾਂਦਾ ਸੀ, ਆਹ ਕਰਤਾ, ਵਜ੍ਹਾ ਕੀ ਇਹਦੇ ਪਿੱਛੇ?
ਤੇ ਕਈ ਵਾਰੀ ਤਾਂ ਹੁੰਦਾ ਜੀ, ਜਿਵੇਂ ਆਪਾਂ ਹੁਣ ਕਲੈਕਸ਼ਨ ਕਰਨ ਜਾਂਦੇ ਹਾਂ, ਸਾਡੇ ਕੋਲੇ ਪੈਸੇ ਹੁੰਦੇ ਆ, ਸਾਨੂੰ ਇਹ ਲੋਕ ਮਿਲ ਪੈਂਦੇ ਆ ਖੋਹਣ ਵਾਲੇ ਆਪਾਂ ਕਹਿ ਸਕਦੇ ਹਾਂ, ਜਾਂ ਇੱਥੇ ਸਾਡੇ ਹੁਣ ਹੋਲਡ ਅਪਰ ਕਹਿ ਦਿੰਦੇ ਆ।
ਹੂੰ ਹੂੰ
ਤੇ ਜੇ ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਆਹ ਮੋਟਰਸਾਈਕਲ ਦੇ ਦਿਓ ਜਾਂ ਪੈਸੇ ਦੇ ਦਿਓ, ਤੇ ਜੇ ਤਾਂ ਆਪਾਂ ਚੁੱਪ ਕਰਕੇ ਫੜਾ ਤੇ ਤੇ ਚਲੋ ਲੈ ਕੇ ਤੁਰ ਜਾਂਦੇ ਆ।
ਹੂੰ
ਜੇ ਆਪਾਂ ਉਹਨਾਂ ਨਾਲ ਹੱਥੋਂ ਪਾਈ ਹੋਈਏ ਜਾਂ ਉਹਨਾਂ ਨਾਲ ਕੋਈ ਕੋਸ਼ਿਸ਼ ਕਰੀਏ ਵੀ ਨਾ ਖੋਹਣ ਸਾਨੂੰ, ਆਪਾਂ ਉਹਨਾਂ ਨੂੰ ਅੱਗੋਂ ਭਈਏ ਵੀ ਨਹੀਂ ਨਹੀਂ ਅਸੀਂ ਨਹੀਂ ਦੇਣੇ, ਫਿਰ ਉਹ ਨੁਕਸਾਨ ਵੀ ਕਰ ਜਾਂਦੇ ਆ।
ਹੂੰ ਹੂੰ
ਬਾਕੀ ਜਿਹੜਾ ਹੋਰ ਕੋਈ ਮਾੜਾ ਮੋਟਾ ਕੋਈ ਹੁੰਦਾ, ਕੋਈ ਕਤਲ ਕਦੇ ਇੱਕ ਹੋ ਗਿਆ, ਕਦੇ ਦੋ ਹੋ ਗਿਆ, ਜਾਂ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ, ਕਈ ਵਾਰੀ ਭੁਲੇਖੇ ਨਾਲ ਵੀ ਹੋ ਜਾਂਦਾ, ਕਈ ਵਾਰੀ ਕੋਈ ਆਪਸੀ ਰੰਜਿਸ਼ ਹੁੰਦੀ ਕਿਸੇ ਦੀ, ਐਂ ਵੀ ਹੋ ਜਾਂਦੇ ਆ।
ਹੂੰ
ਬਾਕੀ ਜੇ ਆਪਾਂ ਕਹੀਏ ਵੀ ਨਿਰਾਪੁਰਾ ਵੀ ਇੱਥੇ ਕਤਲ ਕਤਲ ਕਤਲੋਗਾਰਤੀ ਹੋ ਜਾਂਦੀ, ਉਹ ਗੱਲ ਤਾਂ ਹੈ ਨਹੀਂ।
ਹੂੰ
ਉਹਦਾ ਸਿਰਫ ਇੱਕ ਬਦਨਾਮ ਹੋ ਜਾਂਦਾ ਨਾਂ ਦੇਸ਼ ਦਾ, ਵੀ ਜੇ ਆਪਣੇ ਇੰਡੀਆ ਜਾ ਕੇ ਖਬਰ ਵੱਡੀ ਬਣ ਜਾਂਦੀ ਵੀ ਉੱਥੇ ਬੰਦਾ ਮਾਰਤਾ, ਤੇ ਮਾਰਨ ਤਾਂ ਹੁਣ ਆਪਣੇ ਕਿਹੜਾ ਰੋਜ਼ ਕਤਲ ਇੱਥੋਂ ਨਾਲੋਂ ਵੀ ਜ਼ਿਆਦਾ ਹੋਈ ਜਾਂਦੇ ਆ, ਠੀਕ ਹੈ ਨਾ, ਪਤਾ ਨਹੀਂ ਕੀ ਹੋ ਜੇ।
ਹੂੰ ਸਹੀ, ਆਂਢ ਗੁਆਂਢ 'ਚ ਪਤਾ ਨਹੀਂ ਕੀ ਹੋ ਜੇ। ਹੂੰ
ਇਸ ਕਰਕੇ ਏਡੀ ਕੋਈ ਖਾਸ ਗੱਲ ਨਹੀਂ ਗੀ, ਇਹ ਤਾਂ ਇੱਕ ਥੋੜ੍ਹੀਆਂ ਜਿਹੀਆਂ ਗੱਲਾਂ ਵੱਧ ਬਣਾਈਆਂ ਹੋਈਆਂ।
ਹੂੰ ਤੁਹਾਡੇ ਨਾਲ ਵੀ ਕਦੇ ਵੀ ਕੋਈ ਕੌੜਾ ਤਜਰਬਾ ਹੋਇਆ?
ਤੇ ਬਾਕੀ ਜੋ ਹਾਂ ਬਥੇਰੇ ਵਾਰੀ ਲੁੱਟ ਖੋਹ ਹੋਈ ਹੈ, ਬਹੁਤ ਵਾਰੀ ਹੋਈ ਹੈ, ਤੇ ਦੇ ਦੇਈਦਾ।
ਹੂੰ
ਇੱਕ ਵਾਰੀ ਅਠਾਰਾਂ 'ਚ ਮੋਟਰਸਾਈਕਲ ਖੋਹਿਆ ਗਿਆ, ਉਹਨਾਂ ਨੇ ਮੰਗਿਆ, ਆਪਾਂ ਦੇ ਤਾ, ਬਹੁਤ ਲੈ ਕੇ ਮੋਟਰਸਾਈਕਲ ਉੱਠ ਗਏ।
ਹੂੰ
ਚਲੋ ਆਪਾਂ ਆਪਦੇ ਰਾਹ ਪੈ ਗਏ, ਅਗਲੇ ਦਿਨ ਫੇਰ ਲਿਆਂਦਾ, ਫੇਰ ਕੰਮ ਤੇ ਚੜ੍ਹ ਗਏ, ਕੰਮ ਤਾਂ ਕਰਨਾ ਹੀ ਆ, ਬਸ ਆਹ ਹੀ ਆ, ਹੋਰ ਏਡੀ ਗੱਲ ਖਾਸ ਨਹੀਂ।
ਹੂੰ ਬਿਲਕੁਲ ਸਹੀ। ਆ ਮੇਰਾ ਖਿਆਲ ਹੈ ਵੀ ਅੱਗੇ ਟੋਲ ਆ ਗਿਆ ਜੀ।
ਹਾਂਜੀ, ਟੋਲ ਪਲਾਜ਼ਾ ਆ ਗਿਆ,
ਅੱਗੇ ਟੋਲ ਆ, ਟੋਲ ਬਾਰੇ ਵੀ ਜਾਣਕਾਰੀ ਬਾਈ ਤੋਂ। ਆ ਦੇਖ ਲਓ ਜੀ, ਅਸਮਾਨ ਬਿਲਕੁਲ ਨੀਲਾ। ਅਸੀਂ ਭਾਰਤ ਦੇ ਵਿੱਚ ਖਾਸ ਕਰਕੇ ਪੰਜਾਬ 'ਚ ਕਹਿੰਦੇ ਨੀਲੀ ਛੱਤ ਵਾਲਾ ਰਾਖਾ ਸਾਡਾ ਬਿਲਕੁਲ ਹੈਗਾ, ਪਰ ਨੀਲੀ ਛੱਤ ਆਪਾਂ ਛੱਡੀ ਕਿੱਥੇ ਆ? ਇੱਥੇ ਹੈਗੀ ਆ ਹਲੇ। ਤੇ ਆਹ ਟੋਲ ਆ ਗਿਆ। ਇਹ ਹੁਣ ਵੇਖਦੇ ਹਾਂ ਭਾਈ ਟੋਲ ਇੰਗਲੈਂਡ ਵਾਂਗੂ ਆ, ਕੈਨੇਡਾ ਵਾਂਗੂ ਆ ਕਿ ਇੱਥੇ ਪੰਜਾਬ ਵਾਂਗੂ ਹੀ? ਇੱਥੇ ਵੀ ਪੰਜਾਬ ਵਾਂਗੂ ਹੀ ਆ। ਆ ਮੂਹਰੇ ਡੰਡੇ ਜੇ ਵੀ ਆ ਗਏ ਆ। ਅੱਛਾ, ਇੱਥੇ ਬੰਦਾ ਹੈ ਨਹੀਂ ਕੋਈ,
ਬੰਦਾ ਹੈ ਨਹੀਂ ਇੱਥੇ, ਆਟੋਮੈਟਿਕ ਪੈਸੇ ਇਹਦੇ ਚ ਪਾਏ ਹੋਏ ਆ, ਬਸ ਚੱਕਿਆ ਗਿਆ ਕੰਮ ਹੋ ਗਿਆ, ਉਹ ਹੀ ਹੈ, ਉਵੇਂ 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 ਫਸਟ ਹੈਗੀ।
ਹਾਂ, ਜਿਵੇਂ ਫਾਸਟ ਟੈਗ ਆ ਉਵੇਂ ਫਾਸਟ ਟੈਗ ਆ ਵੀ। ਠੀਕ ਆ। ਤੇ ਬਾਈ ਜੀ ਸੜਕਾਂ ਦੀ ਸਥਿਤੀ ਕਿਵੇਂ ਆ?
ਸੜਕਾਂ ਤਾਂ ਤੁਸੀਂ ਦੇਖੋ,
ਇਹ ਇਹ ਆਪਾਂ ਹਾਈਵੇ ਤੇ ਜਾ ਰਹੇ ਹੁਣ।
ਹਾਂ ਹਾਈਵੇ ਤੇ ਸੜਕਾਂ ਤਕਰੀਬਨ ਨੱਬੇ ਪਰਸੈਂਟ ਸੜਕਾਂ ਇੱਥੇ ਬਹੁਤ ਵਧੀਆ, ਨੱਬੇ ਤੋਂ ਵੀ ਜ਼ਿਆਦਾ ਪਚਾਨਵੇਂ ਪਰਸੈਂਟ ਹੀ ਕਹਿ ਸਕਦਾ। ਪਿੰਡ ਪੇਂਡੂ ਖੇਤਰ ਦੇ ਵਿੱਚ ਵੀ ਸੜਕਾਂ ਬਹੁਤ ਵਧੀਆ, ਤੁਹਾਨੂੰ ਕਿਤੇ ਵੀ ਟੁੱਟੀ ਸੜਕ ਬਹੁਤ ਘੱਟ ਨਜ਼ਰ ਆਊਗੀ, ਬਹੁਤ ਘੱਟ।
ਹੂੰ ਅੱਛਾ।
ਜਿਵੇਂ ਆਪਣੇ ਆਮ ਆਉਂਦੀ ਹੈ ਨਾ, ਇੱਥੇ ਆਮ ਵਧੀਆ ਹੋਣਗੀਆਂ, ਤੇ ਜਿਵੇਂ ਆਪਣੇ ਮਤਲਬ ਵਧੀਆ ਸੜਕ ਹੁੰਦੀ ਹੈ ਕਿਤੇ ਕਿਤੇ ਹੁੰਦੀ ਹੈ ਨਾ, ਉੱਥੇ ਫਿਰ ਇਹ ਟੁੱਟੀ ਕਿਤੇ ਕਿਤੇ ਆਊਗੀ ਇੱਥੇ।
ਹੂੰ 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 ਤੇ ਬਾਈ ਜੀ ਇੱਕ ਲੱਖ ਪੰਜ ਹਜ਼ਾਰ ਰੁਪਏ ਜਦੋਂ ਅਸੀਂ ਇੱਥੋਂ ਦਾ ਪੀਸੋ ਆ ਨਾ, ਇੱਥੋਂ ਦਾ ਤੁਹਾਡਾ ਪੀਸੋ ਤੁਸੀਂ ਜਦੋਂ ਇੰਡੀਆ ਦੇ ਵਿੱਚ ਭੇਜਦੇ ਆ, ਉਹਦਾ ਡੇਢ ਲੱਖ ਰੁਪਏ ਬਣ ਜਾਂਦਾ, ਇੱਕ ਲੱਖ ਪੰਜ ਹਜ਼ਾਰ ਦਾ ਲਗਭਗ।
ਹਾਂਜੀ, ਪੀਸੋ ਹੈ। ਹੂੰ ਉਹ ਬਸ ਇੱਥੇ ਕਿਤੇ ਚੱਲਦਾ ਜਿਵੇਂ ਅਠਾਹਠ ਉਣਹੱਤਰ ਐਂ ਜੇ ਚੱਲਦਾ, ਮਤਲਬ ਲੱਖ ਦਾ, ਜਿਵੇਂ ਇੱਥੋਂ ਦਾ ਸੱਤਰ ਤਾਂ ਅਠਾਹਠ ਲਾ ਲਓ, ਉੱਥੇ ਮਤਲਬ ਲੱਖ ਬਣਨਾ ਐਂ ਆ।
ਫਿਰ ਕਰੰਸੀ ਤਾਂ ਨੇੜੇ ਤੇੜੇ ਜਿਹੀ ਆ। ਅੱਛਾ, ਇੱਥੋਂ ਦਾ ਅਠਾਹਠ ਹਜ਼ਾਰ, ਇੰਡੀਆ ਦਾ ਲੱਖ।
ਹਾਂ ਬਸ ਲੱਖ। ਜਦੋਂ ਅਸੀਂ ਆਏ ਆ ਪਹਿਲਾਂ ਦੋ ਹਜ਼ਾਰ ਚਾਰ ਚ ਮੈਂ ਆਇਆ ਸੀ, ਇੰਡੀਆ ਦਾ ਜਾਣੀ ਸੱਤਰ ਹਜ਼ਾਰ ਇੱਥੇ ਲੱਖ ਬਣਦਾ ਸੀ ਉਦੋਂ।
ਹੂੰ ਇੰਡੀਆ ਦਾ ਸੱਤਰ ਹਜ਼ਾਰ, ਇੱਥੇ ਲੱਖ ਬਣਦਾ ਸੀ।
ਹਾਂ, ਹੁਣ ਲਾ ਲਓ ਵੀ ਇੱਥੋਂ ਦਾ ਸੱਤਰ ਹਜ਼ਾਰ ਉੱਥੇ ਲੱਖ ਬਣਦਾ, ਪਲਟੀ ਵੱਜ ਗਈ।
ਹੂੰ ਹੂੰ ਤੇ ਭ੍ਰਿਸ਼ਟਾਚਾਰ ਹੈਗਾ ਇੱਥੇ?
ਨਹੀਂ, ਭ੍ਰਿਸ਼ਟਾਚਾਰ ਸਾਡੇ ਨਾਲ ਤਾਂ ਨਹੀਂ ਕੋਈ ਐਵੇਂ ਕਹੀਏ ਇੰਨਾ ਕੋਈ ਹੋਇਆ ਨਾ ਕਿਤੇ ਕੋਈ ਕਿਸੇ ਨੇ ਕੋਈ ਪੈਸੇ ਸਾਥੋਂ ਮੰਗੇ ਆ।
ਹੂੰ
ਆਪਦੀ ਆਪ ਜੇ ਨੂੰ ਖੁਸ਼ੀ ਨਾਲ ਕੰਮ ਕਰਾਉਣ ਦੇ ਆਪਾਂ ਜਿਵੇਂ ਦੇ ਦਿੰਦੇ ਹਾਂ ਉਵੇਂ ਆ।
ਤੇ ਪੁਲਿਸ?
ਪੁਲਿਸ ਬਹੁਤ ਵਧੀਆ ਇੱਥੇ, ਵਧੀਆ ਬੰਦੇ ਪੁਲਿਸ ਦੇ, ਕੋਈ ਚੱਕਰ ਨਹੀਂ।
ਹੂੰ ਠੀਕ ਆ।
ਬਹੁਤ ਵਧੀਆ ਪੁਲਿਸ ਹੈ ਇੱਥੋਂ ਦੀ।
ਤੇ ਗੁਰੂ ਘਰ ਬਾਈ ਜੀ ਕਿੰਨੇ ਇੱਥੇ ਇਹ Manila Manila ਦੇ ਵਿੱਚ ਅੰਦਾਜ਼ਾ?
Manila ਦੇ ਵਿੱਚ ਤਾਂ ਇੱਕ ਤਾਂ ਜਿਹੜਾ ਮੇਨ ਹੈ, ਸਭ ਤੋਂ ਪਹਿਲਾ ਗੁਰੂ ਘਰ ਆ, ਉਹ Manila ਪਾਕੋ।
ਹੂੰ Manila ਪਾਕੋ।
ਹਾਂ, ਪਾਕੋ ਕਹਿੰਦੇ ਏਰੀਏ ਨੂੰ। ਤੇ ਬਾਕੀ ਇੱਕ ਮਰਕੀਨਾ ਸਿਟੀ ਹੈ, ਉੱਥੇ ਵੀ ਗੁਰੂ ਘਰ ਹੈਗਾ।
ਹੂੰ
ਇੱਕ ਆਪਾਂ ਇੱਥੇ ਚੱਲੇ ਹਾਂ ਲਗੂਨਾ ਸਿਟੀ, ਇੱਥੇ ਵੀ ਹੈ।
ਲਗੂਨਾ ਸਿਟੀ ਚੱਲੇ ਆਪਾਂ।
ਹਾਂ, ਲਗੂਨਾ ਸਿਟੀ ਇੱਥੇ ਬੀਨਣ ਆ, ਜਿਹੜੀ ਇਹ ਛੋਟੇ ਸ਼ਹਿਰ ਦਾ ਨਾਂ।
ਹੂੰ
ਹਾਂ, ਇੱਥੇ ਵੀ ਹੈਗਾ। ਬਾਕੀ ਇੱਥੇ ਇੱਕ ਸਨ ਪਬਲੋ ਹੈ, ਇੱਥੋਂ ਤਕਰੀਬਨ ਹੋਊਗਾ ਪੰਜਾਹ ਕਿਲੋਮੀਟਰ, ਉੱਥੇ ਹੈ।
ਹੂੰ ਹੂੰ
ਬਾਕੀ ਹੋਰ ਗੁ- ਗੁਰੂ ਘਰ ਬਹੁਤ ਹੈ।
ਹੂੰ
ਸੰਜਾਗੋ ਸਿਟੀ ਇੱਥੋਂ ਢਾਈ ਸੌ ਕਿਲੋਮੀਟਰ ਉੱਥੇ ਆ। ਪਿੱਛੇ ਜਿਹੇ ਨਗਰ ਕੀਰਤਨ ਹੋ ਕੇ ਹਟਿਆ, ਮੈਂ ਜਾ ਕੇ ਆਇਆ ਉੱਥੇ, ਉੱਥੇ ਵੀ ਹੈਗਾ।
ਅੱਛਾ ਜੀ।
ਗੁਰੂ ਘਰ ਬਹੁਤ ਹੈ ਇੱਥੇ।
ਹੂੰ ਹੂੰ
ਬਾਕੀ ਮਤੇ ਵੀ ਹੈਗੇ ਆ। ਸਾਰੇ ਜਿੱਥੇ ਜਿੱਥੇ ਵੀ ਆਪਣੇ ਲੋਕ ਵਸਦੇ ਆ, ਗੁਰੂ ਘਰ ਤਾਂ ਹੁੰਦਾ ਹੀ ਹੈ।
ਜੀ ਜੀ ਜੀ। ਤੇ ਇੱਥੇ ਕੋਈ ਪ੍ਰਧਾਨੀਆਂ ਦਾ ਰੌਲਾ, ਕੋਈ ਪੱਗੋ ਹੱਥੀ ਹੋਣ ਵਾਲੀ ਗੱਲ, ਕੋਈ ਮੈਨੂੰ ਕਮੇਟੀ ਦੇ ਵਿੱਚ ਆਹ ਲੈ ਲਿਆ ਜਾਵੇ, ਕੋਈ ਰੌਲੇ ਧਰਮ ਦੇ ਘੱਟ ਆ ਕਿ ਪੂਰੇ ਹੀ ਆ?
ਨਹੀਂ, ਹਾਂ ਹਾਂ, ਨਹੀਂ ਇੱਥੇ ਵੈਸੇ ਇੰਨਾ ਖਾਸ ਨਹੀਂਗਾ, ਬਸ ਕੋਈ ਅਸੀਂ ਤਾਂ ਵੇਖਿਆ ਵੂਖਿਆ ਨਹੀਂ ਵੈਸੇ ਰੌਲਾ ਪਾਉਂਦਾ, ਪਰ ਨਾ ਆਪਾਂ ਬ- ਮੱਥਾ ਟੇਕੀਦਾ ਗੁਰਦੁਆਰੇ ਤੇ ਘਰੇ ਆ ਜਾਈਦਾ ਬਸ।
ਹੂੰ ਅੱਛਾ, ਲੋਕ ਆਪਦੇ ਕੰਮ ਨੂੰ ਸਮਰਪਿਤ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਈ ਚੋਣ ਪ੍ਰਣਾਲੀ ਇੱਥੋਂ ਦੀ ਕਿਹੋ ਜਿਹੀ ਆ ਤੁਹਾਨੂੰ ਇੱਥੇ? ਸੱਚ ਹਾਂ, ਇੱਥੇ ਜਿਹੜੇ ਆਪਣੇ ਪੰਜਾਬੀ ਆ ਉਹਦੇ ਵਿੱਚੋਂ ਕੁਝ ਕੀ ਸਿਟੀਜ਼ਨ ਆ?
ਉਹਨੇ ਸਿਟੀਜ਼ਨ ਤਾਂ ਬਹੁਤ ਕੋਈ ਘੱਟ ਕੋਈ ਕੋਈ ਹੋਊਗਾ ਵੈਸੇ ਤਾਂ।
ਹੂੰ
ਬਾਕੀ ਤਾਂ ਜਿਵੇਂ ਅਹ, ਇੱਥੋਂ ਦੀ ਜਿਹੜੀ ਫਿਲੀਪੀਨੋ ਮਤਲਬ ਲੇਡੀ ਹੈ, ਉਹਦੇ ਨਾਲ ਵਿਆਹ ਕਰਾ ਕੇ ਬੰਦੇ ਪੱਕੇ ਹੋਏ ਵੇ ਬਹੁਤ। ਬਾਕੀ ਵਰਕ ਪਰਮਿਟ ਵਾਲੇ ਹੈਗੇ ਆ, ਬਾਕੀ ਹੋਰ ਪੀ ਆਰ ਹੋਰ ਜਾਂ ਪ- ਪੁਰਾਣੇ ਮਿਨਿਸਟਰੀ ਹੈ, ਉਹ ਬੰਦੇ ਵਧੀਆ।
ਹੂੰ ਹੂੰ
ਅਹ ਵੱਖੋ ਵੱਖਰੇ ਸ- ਮਤਲਬ ਵੀਜ਼ੇ ਹਰ ਇੱਕ ਕੋਲੇ, ਕਿਸੇ ਕੋਲੇ ਕਿਹੜਾ, ਕਿਸੇ ਕੋਲੇ ਕਿਹੜਾ, ਕਿਸੇ ਕੋਲੇ ਕਿਹੜਾ, ਇਸ ਤਰ੍ਹਾਂ।
ਹੂੰ ਤੇ ਅੱਜ ਹੀ ਅਸੀਂ ਇਸ ਵੇਲੇ ਹਾਈਵੇ ਤੇ ਜਾ ਰਹੇ ਹਾਂ ਤੇ ਹਾਈਵੇ ਸੋਹਣਾ ਹੈਗਾ ਜੀ, ਆਲੇ ਦੁਆਲੇ ਹਰਿਆਲੀ ਵੀ ਚੰਗੀ ਹੈਗੀ ਆ। ਤੇ ਅਸੀਂ ਜਾ ਰਹੇ ਹਾਂ ਬਾਈ ਜੀ, ਕਿਹੜਾ ਤੁਸੀਂ ਕਹਿੰਦੇ ਸੀ ਲਤੀ ਬੀਨਣ ਵੱਲ ਚੱਲੇ ਆ, ਬੀਨਣ ਸ਼ਹਿਰ ਚੱਲੇ ਆ।
ਬੀਨਨ ਬੀਨਨ ਬੀਨ ਬੀਨਨ ਸ਼ਹਿਰ ਚੱਲੇ ਨਗਰ ਕੀਰਤਨ।
ਤੁਸੀਂ ਮੈਨੂੰ ਕੀ ਦੱਸਿਆ ਸੀਗਾ, ਬੰਦੇ ਨੂੰ ਕੀ ਕਹਿੰਦੇ ਆ ਇੱਥੇ ਤੇ ਔਰਤ ਨੂੰ ਕੀ ਕਹਿੰਦੇ ਆ? ਲਲਾਕੀ ਬੰਦਾ ਤੇ ਔਰਤ ਬਬਾਏ।
ਲਾ ਲਾ ਕੀ ਬੰਦਾ ਬਬਾਏ।
ਇਸ ਵੇਲੇ ਸਾਡੀ ਗੱਡੀ ਦੇ ਵਿੱਚ ਪੰਜ ਬਬਾਏ ਆ ਤੇ ਅਸੀਂ ਤਿੰਨ ਲਲਾਕੀ ਬੈਠੇ ਆ। ਤੇ ਚਲੋ ਵਧੀਆ ਬਾਈ ਜੀ।
ਸਹੀ ਹੈ।
ਤੇ ਹੋਰ ਕੋਈ ਬਾਈ ਜਾਣਕਾਰੀ, ਜਿਵੇਂ ਇੱਥੇ ਮੀਡੀਆ ਨਹੀਂ ਹੈਗਾ ਜਿਵੇਂ ਕਿ ਕੈਨੇਡਾ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਤੇ, ਜਾਂ ਤਾਂ ਜਿੱਥੇ ਪੰਜਾਬੀਆਂ ਦੀ ਗਿਣਤੀ ਵੱਸੋਂ ਵੱਧ ਆ ਫਿਰ ਉੱਥੇ ਜਿਵੇਂ ਸਥਾਪਿਤ ਕੀਤਾ ਗਿਆ।
ਹਾਂਜੀ। ਹੂੰ ਹੂੰ ਹੂੰ
ਪੰਜਾਬੀ ਇੱਥੇ ਵੀ ਚੋਖੇ ਆ, ਤੁਸੀਂ ਦੱਸਦੇ ਸੀ ਵੀ ਆਪਾਂ ਗੁਰੂ ਘਰ ਜਾਵਾਂਗੇ ਤੇ ਉੱਥੇ ਬਹੁਤ ਵੱਡੀ ਗਿਣਤੀ 'ਚ ਹੋਣਗੇ, ਪਰ ਇੱਥੇ ਉਵੇਂ ਕੋਈ ਪੰਜਾਬੀ ਮੀਡੀਆ ਦਾ ਅੰਗ ਹੈ ਨਹੀਂ ਮੇਰੇ ਖਿਆਲ ਹਾਲੇ ਤੱਕ।
ਹੂੰ ਹੂੰ ਇੱਕ ਪੇਜ ਬਣੇ ਆ ਇੱਕ ਦੋ, ਤੇ ਉਸ ਤਰ੍ਹਾਂ ਮੀਡੀਆ ਹੈ ਨਹੀਂ ਇੱਥੇ।
ਹੂੰ
ਪੇਜ ਹੈਗੇ ਇੱਕ ਦੋ, ਮਤਲਬ ਉਹ ਪੇਜਾਂ ਦੇ ਉੱਤੇ ਖਬਰਾਂ ਖਬਰਾਂ ਪਾਉਂਦੇ ਆ, ਤੇ ਹੋਰ ਕੋਈ ਖਾਸ ਮੀਡੀਆ ਨਹੀਂ ਹੈ ਜਿਵੇਂ ਆਪਣੇ ਕੈਨੇਡਾ, ਅਮਰੀਕਾ ਜਾਂ ਹੋਰ ਨਾ, ਉਹ ਚੀਜ਼ ਹਜੇ ਇੱਥੇ ਹੈ ਨਹੀਂ।
ਹੂੰ ਕੋਈ ਕਲੱਬਾਂ ਪੰਜਾਬੀਆਂ ਦੀਆਂ,
ਹਮ, ਕਲੱਬ ਨਹੀਂ ਹੈ ਨਹੀਂ।
ਕੋਈ ਕਲਾਕਾਰਾਂ ਦੇ ਸ਼ੋਅ ਵਗੈਰਾ ਹੁੰਦੇ ਇੱਥੇ
ਹੁੰਦੇ ਆ, ਕਦੇ ਕਦੇ ਹੁੰਦੇ ਆ।
ਕਦੇ ਕਦੇ?
ਹਾਂ ਹਾਂ ਹਾਂ।
ਹੂੰ
ਤੇ ਬਾਕੀ ਹੋਰ ਕਲੱਬ ਕਲੂਬ ਤਾਂ ਨਹੀਂ ਖਾਸ ਕੋਈ ਬਣਿਆ। ਕਬੱਡੀ ਦੇ ਮੈਚ ਕਰਾਉਂਦੇ ਹੁੰਦੇ ਆ, ਹੁਣ ਆਹ ਕਰੋਨੇ ਤੋਂ ਬਾਅਦ ਘਟਿਆ, ਇੱਕ ਵਾਰੀ ਹੋਇਆ, ਪਹਿਲਾਂ ਕਰਾਉਂਦੇ ਹੁੰਦੇ ਸੀਗੇ ਤੇ ਹੁਣ ਕਬੱਡੀ ਦੇ ਵੀ ਘੱਟ ਹੀ ਹੁੰਦੇ ਆ।
ਅੱਛਾ। ਹੂੰ ਹੂੰ
ਬਾਕੀ ਨਗਰ ਕੀਰਤਨ ਜ਼ਰੂਰ ਹੁੰਦਾ।
ਕੋਈ ਤੁਸੀਂ ਜਿਹੜਾ ਵੀਹ ਬਾਈ ਸਾਲ ਦੇ ਵਿੱਚ ਇੱਕ ਐਸੀ ਗੱਲ ਜਿਹੜੀ ਕਿ ਤੁਸੀਂ ਕਦੇ ਭੁੱਲਦੇ ਨਾ ਹੋਵੋ ਵੀ ਯਾਰ ਆਉਣ ਸਾਰ ਇਹੋ ਜਿਹਾ ਤਜਰਬਾ ਹੋਇਆ ਸੀ ਤੇ ਇਹ ਆਖਰੀ ਸਾਹ ਤੱਕ ਨਾਲ ਰਹਿਣਾ।
ਕੰਮ ਪਾਇਆ ਸੀ, ਮਹੀਨੇ ਕੁ ਬਾਅਦ ਮਾਮਿਆਂ ਨੇ ਚੱਕ ਲਿਆ ਸੀਗਾ, ਬਸ ਉਹ ਉਹ ਆਖਰੀ ਤਜਰਬਾ ਹੋਈ ਆ ਹੁਣ।
ਮਾਮਿਆਂ ਤੋਂ ਭਾਵ ਪੁਲਿਸ ਨੇ?
ਆਹੋ, ਵੀ ਪੇਪਰ ਪੂਪਰ ਨਹੀਂ ਹੁੰਦੇ ਜੋ ਨਵੇਂ ਆਉਂਦੇ ਆਪਾਂ, ਬਸ ਉਹ ਆ, ਹੋਰ ਤਾਂ ਬਾਕੀ ਠੀਕ ਠਾਕ ਆ।
ਹਾਂ। ਹੂੰ
ਇਹੀ ਜ਼ਿੰਦਗੀ ਦਾ ਇੱਕ ਸਭ ਤੋਂ ਜਿਵੇਂ ਕੌੜਾ ਘੁੱਟ ਆ, ਜਦੋਂ ਆਪਾਂ ਪਿੰਡੋਂ ਕਰਜ਼ਾ ਚੱਕ ਕੇ ਆਏ ਹੋਈਏ ਤੇ ਇੱਥੇ ਆਉਣ ਸਾਰ ਕੰਮ ਹਜੇ ਬਣਿਆ ਨਾ ਹੋਵੇ ਤੇ ਦੁਬਾਰਾ ਫੇਰ ਪਿੰਡੋਂ ਮੰਗਾ ਕੇ ਪੈਸੇ ਦੇਣੇ ਪੈਣ ਹਨਾ, ਬਸ ਆਹ ਹੀ ਆ।
ਅੱਛਾ। ਹੂੰ ਹੂੰ
ਹੋਰ ਤਾਂ ਕੋਈ ਐਡਾ ਕੋਈ ਨਹੀਂ ਕਿ ਘਟਨਾ ਹੋ ਜੀ ਕੋਈ ਹੋਈ ਜਾਂ ਕੋਈ, ਜਾਂ ਜਿਵੇਂ ਮੋਟਰਸਾਈਕਲ ਵੀ ਖੋਹਿਆ ਗਿਆ ਸੀ, ਚਲੋ ਉਹ ਤਾਂ ਕਮਾਏ ਸੀ ਉਦੋਂ, ਚਲੋ ਖੋਹ ਲਿਆ, ਕੋਈ ਗੱਲ ਨਹੀਂ, ਚੱਲੀ ਜਾਂਦਾ ਇਹੋ ਜਿਹਾ ਤਾਂ ਕੰਮ ਲੈ ਗਏ ਹਨਾ।
ਹੂੰ ਵੀ ਇੱਥੋਂ ਕਮਾਏ ਇੱਥੇ ਹੀ ਲੈ ਗਏ ਹਨਾ।
ਉਦੋਂ ਜਾਣੀ ਪਿੰਡੋਂ ਮੰਗਾ ਕੇ ਦੇਣੇ ਪਏ, ਜਦੋਂ ਫੜਨ ਵਾਲਿਆਂ ਨੇ ਕੋਈ ਲੈ ਗਏ ਤੇ ਪੈਸੇ ਦੇਣੇ ਪਏ, ਉਹ ਤਾਂ ਹਜੇ ਤੱਕ ਵੀ ਦੁਖਦੇ ਕਿ ਨਹੀਂ।
ਹੂੰ ਹਾਂ
ਆਹ ਕੌੜੀ ਘੁੱਟ ਇਹੀ ਸੀ ਬਸ।
ਜੀ। ਚਲੋ ਵਧੀਆ ਬਾਈ ਜੀ। ਗੱਲ ਇਹ ਆ ਕਿ ਅਸਲ ਦੇ ਵਿੱਚ ਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ 'ਚ ਜਾਂਦੇ। ਮੈਂ ਕੱਲ੍ਹ ਬਾਈ ਨਾਲ ਗੱਲ ਕੀਤੀ ਜਿਹੜੇ ਆਪਣੇ ਕੈਨੇਡੀ ਸਾਹਿਬ, ਉਹ ਕਹਿੰਦੇ ਵੀ ਦੇਖੋ ਗੱਲ ਇਹ ਆ ਕਿ ਦੁਨੀਆ ਦੇ ਕਿਸੇ ਵੀ ਹਿੱਸੇ 'ਚ, ਜੰਗਲ 'ਚ ਚਲੇ ਜਾਓ, ਪਹਾੜੀ 'ਤੇ ਚਲੇ ਜਾਓ, ਡੂੰਘਾਈ 'ਚ ਚਲੇ ਜਾਓ, ਪੰਜਾਬੀ ਤੁਹਾਨੂੰ ਲੱਭ ਹੀ ਜਾਣਾ, ਪੰਜਾਬੀ ਮਿਲ ਹੀ ਜਾਣਾ।
ਹਾਂਜੀ, ਆਹ ਮੈਂ ਵੀ
ਤੇ ਇਹ ਗੱਲ ਸੱਚੀ ਹੈ, ਜਦੋਂ ਅਸੀਂ ਮਲੇਸ਼ੀਆ ਤੋਂ ਤੇ ਇੱਧਰ ਆਏ Manila ਵੱਲ, ਤੇ ਰਾਹ ਦੇ ਵਿੱਚ ਅਸੀਂ ਮੇਰੇ ਖਿਆਲ ਵੀ ਤਿੰਨ ਜਾਂ ਚਾਰ ਪੰਜਾਬੀ ਉਸ ਜਹਾਜ਼ ਦੇ ਵਿੱਚ ਸੀ, ਤੇ ਦਿੱਲੀਓਂ ਮਲੇਸ਼ੀਆ ਵਾਲੇ ਦੇ ਵਿੱਚ ਘੱਟੋ ਘੱਟ ਪੈਂਤੀ ਚਾਲੀ ਪੰਜਾਬੀ ਸੀ ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਖਿੰਡ ਜਾਣਾ ਸੀਗਾ ਅੱਗੇ।
ਹੂੰ
ਸੋ ਇਹ ਜੀ ਕਿ ਪੰਜਾਬੀ ਬਹੁਤ ਸਾਰੀਆਂ ਥਾਵਾਂ ਤੇ ਗਏ ਤੇ ਚਿੱਤ ਕੀਤਾ ਵੀ ਕੁਝ ਕੁ ਦ੍ਰਿਸ਼ ਆ ਜਿਹੜੇ ਉਹ ਨਾਲ ਨਾਲ ਦਿਖਾਏ ਜਾਣ ਕਿ ਆਹ ਇੱਥੋਂ ਦਾ Manila ਦੇ ਵਸਨੀਕਾਂ ਦੀ ਆਹ ਸਥਿਤੀ ਆ, Manila ਦੇ ਵਿੱਚ ਪੰਜਾਬੀ ਕਿਵੇਂ ਆ, Manila ਦੀਆਂ ਸੜਕਾਂ ਕਿਵੇਂ ਆ, Manila ਦਾ ਵਾਤਾਵਰਨ ਕਿਵੇਂ ਆ। ਹਾਂ ਸੱਚ ਵਾਤਾਵਰਨ ਦੀ ਗੱਲ ਕੀਤੀ, ਗਰਮੀ ਬਹੁਤ ਆ। ਗਰਮੀ ਇਉਂ ਆ ਕਿ ਜਿਵੇਂ ਆਪਾਂ ਅਪ੍ਰੈਲ ਦੇ ਪਹਿਲੇ ਜਾਂ ਦੂਜੇ ਹਫ਼ਤੇ ਦੇ ਵਿੱਚ ਪੰਜਾਬ 'ਚ ਰਹਿੰਦੇ ਹੋਈਏ, ਇਵੇਂ ਗਰਮੀ ਆ। ਅਸੀਂ ਲੀੜੇ ਉਹ ਉਸ ਹਿਸਾਬ ਨਾਲ ਲਿਆਏ ਜਿਵੇਂ ਕਿ ਉੱਥੇ ਹੁਣ ਪਾਉਂਦੇ ਆਪਾਂ ਜਨਵਰੀ ਦੇ ਪਹਿਲੇ ਹਫ਼ਤੇ ਤੇ, ਪਰ ਇੱਥੇ ਬਿਲਕੁਲ ਉਹਨਾਂ ਦੀ ਲੋੜ ਨਹੀਂ ਗੀ। ਇੱਥੇ ਤੁਹਾਨੂੰ ਕੋਈ ਜੈਕਟ ਪਾਉਣ ਦੀ ਲੋੜ ਨਹੀਂ, ਪਤਲਾ ਹੀ ਕਮੀਜ਼ ਚਾਹੀਦਾ ਤੇ ਏਸੀ ਲਾ ਕੇ ਰਾਤ ਨੂੰ ਸਾਰੇ ਲੋਕ ਸੌਂਦੇ ਆ। ਗਰਮੀ ਕਾਫੀ ਆ। ਬਾਈ ਤੁਸੀਂ ਤਿੰਨ ਰੁੱਤਾਂ ਦੱਸਦੇ ਸੀ ਵੀ ਭਾਈ ਇੱਕ ਤਿੰਨ ਕੁ ਮਹੀਨੇ ਮੀਂਹ ਬਹੁਤ ਪੈਂਦੇ ਆ, ਤਿੰਨ ਕੁ ਮਹੀਨੇ ਤੁਸੀਂ ਇਹਨੂੰ ਸਿਆਲ ਮੰਨਦੇ ਆ ਜਿੰਨੀ ਕੁ ਹੋਣਾ, ਇਹ ਤੁਹਾਡਾ ਸਿਆਲ ਇਹ ਆ।
ਆਹ ਸਿਆਲ ਆ। ਹਾਂ, ਬਸ ਦਸੰਬਰ ਦੇ ਵਿੱਚ ਹੀ ਆ ਸਿਆਲ, ਜਿਵੇਂ ਨਵੰਬਰ ਦਸੰਬਰ ਬਸ, ਤੇ ਜਨਵਰੀ ਜਨਵਰੀ ਤੱਕ ਮਤਲਬ, ਤੇ ਅਗਾਂਹ ਫਰਵਰੀ 'ਚ ਤਾਂ ਫੇਰ ਗਰਮੀ ਹੋ ਜਾਂਦੀ ਹੈ।
ਹੂੰ ਤੁਸੀਂ ਸਿਆਲਾਂ 'ਚ ਏਸੀ ਲਾਉਣ ਵਾਲੇ ਹੋ। ਅੱਛਾ ਅੱਛਾ, ਇਹ ਹਾਲੇ ਗਰਮੀ ਹੋਈ ਨਹੀਂ ਤੁਹਾਡੇ ਖਿਆਲ 'ਚ,
ਹਾਂ, ਨਾ ਆਹ ਤਾਂ ਹਜੇ ਘੱਟ ਆ ਗਰਮੀ।
ਤੇ ਸਾਡੇ ਧੱਫੜ ਨਿਕਲ ਗਏ।
ਨਹੀਂ ਨਹੀਂ, ਇੰਨੀ ਨਹੀਂ, ਠੀਕ ਹੈ ਵੈਸੇ, ਪਰ ਗਾਂਹ ਫਰਵਰੀ ਤੋਂ ਸ਼ੁਰੂ ਹੋਣੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ।
ਹੂੰ
ਜੂਨ 'ਚ ਤਾਂ ਚਾਲੀ ਤੱਕ ਟੈਂਪਰੇਚਰ ਇੱਥੇ ਚਲਾ ਜਾਂਦਾ।
ਹੂੰ ਠੀਕ ਆ।
ਹਾਂ,
ਤੇ ਗੱਲ ਵੀ ਢਾਈ ਘੰਟੇ ਦਾ ਫਾਸਲਾ ਜੀ ਇਹ ਇੰਡੀਆ ਦੇ ਨਾਲੋਂ ਇੱਥੋਂ ਦਾ ਸਮਾਂ ਜਿਹੜਾ ਫਿਲਪਾਈਨ ਦਾ, ਫਿਲਪਾਈਨ ਦਾ ਹੀ ਕਹਾਂ ਨਾ ਜੀ ਮੈਂ?
ਮਈ ਜੂਨ। ਹਾਂਜੀ ਹਾਂਜੀ।
ਹਾਂ, ਇਹ ਤਾਂ ਨਹੀਂ ਵੀ Manila ਦਾ ਹੋਰ ਹੋਵੇ ਸਮਾਂ ਤੇ ਕਿਸੇ ਹੋਰ ਸੂਬੇ ਦਾ ਹੋਰ।
ਨਹੀਂ ਨਹੀਂ, ਇੱਕੋ ਨਹੀਂ, ਇੱਕ ਹੀ ਟਾਈਮ ਹੈ, ਟਾਈਮ ਜ਼ੋਨ ਹੈ।
ਹਾਂ, ਇੱਕੋ ਸਮਾਂ ਜੀ ਇੱਥੇ, ਜਿਵੇਂ ਕਿ ਇੰਡੀਆ ਦੇ ਵਿੱਚ ਇੱਕੋ ਸਮਾਂ, ਤੇ ਢਾਈ ਘੰਟੇ ਅੱਗੇ ਆ ਇਹ ਇੰਡੀਆ ਨਾਲੋਂ। ਜੇ ਮੰਨ ਲਓ ਇੰਡੀਆ ਦੇ ਵਿੱਚ ਦਸ ਵਜੇ ਆ ਤਾਂ ਇੱਥੇ ਸਾਢੇ ਬਾਰਾਂ ਹੋਣਗੇ, ਜੇ ਤਿੰਨ ਇੰਡੀਆ ਦੇ ਵਿੱਚ ਵਜੇ ਤਾਂ ਇੱਥੇ ਸਾਢੇ ਪੰਜ ਹੋਣਗੇ। ਸੋ ਇਹ ਆ ਜੀ ਫਿਲਹਾਲ ਜਾਣਕਾਰੀ ਇੰਨੀ। ਹੁਣ ਅਸੀਂ ਗੁਰੂ ਘਰ ਵੱਲ ਵਧ ਰਹੇ ਹਾਂ ਤੇ ਦੂਰ ਪਹਾੜੀਆਂ ਨਜ਼ਰ ਆਉਂਦੀਆਂ। ਇਹ ਆਹਾ, ਇਹ ਮੈਨੂੰ ਪਤਾ ਨਹੀਂ ਵੀ ਭਾਈ ਇਹਨਾਂ ਦੇ ਨਾਂ ਕਿਹੜੇ ਕਿਹੜੇ ਆ, ਕੀ ਕੀ ਆ, ਪਰ ਜਿਵੇਂ ਜਿਵੇਂ ਸਾਨੂੰ ਜਾਣਕਾਰੀ ਮਿਲੀ ਤੇ ਉਵੇਂ ਉਵੇਂ ਸਾਂਝੀ ਕਰਾਂਗੇ। ਬਹੁਤ ਬਹੁਤ ਮਿਹਰਬਾਨੀ।